ਆੜ੍ਹਤੀਏ ਨੂੰ ਨਕਲੀ ਅਨਾਜ ਮੰਡੀ ਚਲਾਉਣੀ ਪਈ ਮਹਿੰਗੀ, ਪ੍ਰਸ਼ਾਸਨ ਨੇ ਠੋਕਿਆ ਪੰਜਾਹ ਹਜ਼ਾਰ ਰੁਪਏ ਜੁਰਮਾਨਾ। ਸ਼੍ਰੀ ਮੁਕਤਸਰ ਸਾਹਿਬ ਦੀ ਮੁੱਖ ਸ਼ਹਿਰੀ ਅਨਾਜ ਮੰਡੀ ਵਿੱਚ ਆੜ੍ਹਤੀ ਫਰਮ ਦੀ ਦੁਕਾਨ ਨੰਬਰ ਅਠਵੰਜਾ ਸਤਪਾਲ ਭਾਗਮਲ ਵੱਲੋਂ ਪਿੰਡ ਥਾਂਦੇਵਾਲਾ ਵਿੱਚ ਬਤੌਰ ਆੜ੍ਹਤੀ ਹੁੰਦਿਆਂ ਹੋਇਆਂ ਵੀ ਇੱਕ ਘਰ ਅੰਦਰ ਚਲਾਈ ਜਾ ਰਹੀ ਨਕਲੀ ਅਨਾਜ ਮੰਡੀ ਦਾ ਮਾਮਲਾ ਮੀਡੀਆ ਵੱਲੋਂ ਪ੍ਰਮੁੱਖਤਾ ਦੇ ਆਧਾਰ ਤੇ ਨਸ਼ਰ ਕੀਤੇ ਜਾਣ ਤੋਂ ਬਾਅਦ ਪ੍ਰਸ਼ਾਸਨ ਨੇ ਵੱਡਾ ਐਕਸ਼ਨ ਕਰਦਿਆਂ ਆੜ੍ਹਤ ਦੀ ਇਸ ਨਾਮਵਰ ਫਰਮ ਸਤਪਾਲ ਭਾਗਮਲ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਠੋਕਿਆ ਹੈ। ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਗੈਰ ਕਾਨੂੰਨੀ ਅਨਾਜ ਮੰਡੀ ਵ- ਵਜੋਂ ਸਰਕਾਰੀ ਬੋਰੀਆਂ ਵਿੱਚ ਭਰ ਕੇ ਰੱਖੀ ਹੋਈ ਕਣਕ ਦੇ ਦੋ ਹਜ਼ਾਰ ਗੱਟਿਆਂ ਨੂੰ ਵਿਭਾਗ ਨੇ ਆਪਣੀ ਹਿਰਾਸਤ ਵਿੱਚ ਲੈ ਕੇ ਉਕਤ ਆੜ੍ਹਤੀਏ ਫਰਮ ਦੀ ਖਰੀਦ ਪ੍ਰਕਿਰਿਆ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਗਈ ਹੈ।
ਭਾਗਮਲ ਸਤਪਾਲ ਗਈ ਥਾਂਦੇ ਵਾਲਾ ਪਿੰਡ ਦੇ ਵਿੱਚ ਕੰਮ ਕਰਦੀ ਆ। ਇਹਨਾਂ ਨੇ ਦੋ ਹਜ਼ਾਰ ਬੋਰੀ ਘਰੇ ਪਈ ਸੀ ਬਿਨਾਂ ਬੋਲੀ ਤੋਂ। ਪਹਿਲਾਂ ਤਾਂ ਇਹਨਾਂ ਨੂੰ ਬਿਨਾਂ ਬੋਲੀ ਤੋਂ ਨੋਟਿਸ ਕੱਢਿਆ, ਦੋ ਹਜ਼ਾਰ ਗੱਟੇ ਦਾ ਬਿਨਾਂ ਬੋਲੀ ਤੋਂ ਨੋਟਿਸ ਕੱਢਤਾ ਵੀ ਇਹਦਾ ਸਪਸ਼ਟੀਕਰਨ ਦਿਓ। ਇਹ ਸੈਕਟਰੀ ਸਾਹਿਬ, ਡੀਐਮਓ ਸਾਹਿਬ, ਉਹਨਾਂ ਨੇ ਜਿਹੜਾ ਪੰਜਾਹ ਹਜ਼ਾਰ ਆਪਣੇ ਪੰਜਾਹ ਹਜ਼ਾਰ ਜੁਰਮਾਨਾ ਪਾਤਾ, ਦੋ ਹਜ਼ਾਰ ਗੱਟੇ ਨੂੰ ਪੰਜਾਹ ਹਜ਼ਾਰ ਜੁਰਮਾਨਾ ਪਾਤਾ। ਉਦੋਂ ਦੀ ਜਿੱਦਣ ਦੀ ਇਹ ਸ਼ਿਕਾਇਤ ਹੋਈ ਹੈ ਜਾਂ ਚੈੱਕ ਹੋਇਆ, ਇਹ ਨਕਲੀ ਆਪਦੀ ਮੰਡੀ ਬਣਾਈ ਬੈਠੇ ਸੀਗੇ, ਉਦੋਂ ਤੋਂ ਹੀ ਇਹਨਾਂ ਦੀ ਪਰਚੇਜ ਬੰਦ ਆ। ਜਿੰਨਾ ਚਿਰ ਹੁਣ ਇਹ ਫਰਮ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਨਹੀਂ ਭਰਦੀ, ਓਨਾ ਚਿਰ ਇਹਨਾਂ ਦੀ ਪਰਚੇਜ ਨਹੀਂ ਲਿਖੀ ਜਾਊਗੀ। ਪਰਚੇਜ ਬੰਦ ਹੋਈ ਨੂੰ ਇਹ ਤਿੰਨ ਤਰੀਕ ਤੋਂ ਬੰਦ ਆ ਜੀ ਪਰਚੇਜ।
ਸਰ, ਬੋਰੀਆਂ ਸਰਕਾਰੀ ਸੀ ਜਾਂ ਪ੍ਰਾਈਵੇਟ?
ਬੋਰੀਆਂ ਸਰਕਾਰੀ ਸੀ ਜੀ, ਕਿਉਂਕਿ ਉਹ ਹੁਕਮ ਹੁੰਦੇ ਆ ਜੀ ਏਜੰਸੀ ਦੇ ਵੀ ਬਾਰਦਾਨਾ ਗੋਡਾਊਨ ਦੇ ਵਿੱਚੋਂ ਚੱਕ ਲਿਆਓ, ਤੇ ਕੁਝ ਇਕੱਠਾ ਮਤਲਬ ਕਿ ਉਹ ਦੋ ਹਜ਼ਾਰ ਬੋਰੀ ਦੇ ਹਿਸਾਬ ਨਾਲ ਉਹਨਾਂ ਨੇ ਘਰੇ ਉਤਾਰਤੀ। ਜਿੰਨਾ ਚਿਰ ਇਹ ਫਰਮ ਪੰਜਾਹ ਹਜ਼ਾਰ ਜੁਰਮਾਨਾ ਨਹੀਂ ਭਰਦੀ, ਓਨਾ ਚਿਰ ਇਹਨਾਂ ਦਾ ਇੱਕ ਗੱਟਾ ਵੀ, ਇੱਕ ਦਾਣਾ ਵੀ ਪਰਚੇਜ ਦੇ ਵਿੱਚ ਨਾ ਤਾਂ ਏਜੰਸੀ ਵੱਲੋਂ ਅਤੇ ਨਾ ਹੀ ਮਾਰਕੀਟ ਕਮੇਟੀ ਵੱਲੋਂ ਲਿਖਿਆ ਜਾਵੇਗਾ।
ਆੜ੍ਹਤੀਏ ਨੂੰ ਨਕਲੀ ਅਨਾਜ ਮੰਡੀ ਚਲਾਉਣੀ ਪਈ ਮਹਿੰਗੀ, ਪ੍ਰਸ਼ਾਸਨ ਨੇ ਠੋਕਿਆ ਪੰਜਾਹ ਹਜ਼ਾਰ ਰੁਪਏ ਜੁਰਮਾਨਾ। ਸ਼੍ਰੀ ਮੁਕਤਸਰ ਸਾਹਿਬ ਦੀ ਮੁੱਖ ਸ਼ਹਿਰੀ ਅਨਾਜ ਮੰਡੀ ਵਿੱਚ ਆੜ੍ਹਤੀ ਫਰਮ ਦੀ ਦੁਕਾਨ ਨੰਬਰ ਅਠਵੰਜਾ ਸਤਪਾਲ ਭਾਗਮਲ ਵੱਲੋਂ ਪਿੰਡ ਥਾਂਦੇਵਾਲਾ ਵਿੱਚ ਬਤੌਰ ਆੜ੍ਹਤੀ ਹੁੰਦਿਆਂ ਹੋਇਆਂ ਵੀ ਇੱਕ ਘਰ ਅੰਦਰ ਚਲਾਈ ਜਾ ਰਹੀ ਨਕਲੀ ਅਨਾਜ ਮੰਡੀ ਦਾ ਮਾਮਲਾ ਮੀਡੀਆ ਵੱਲੋਂ ਪ੍ਰਮੁੱਖਤਾ ਦੇ ਆਧਾਰ ਤੇ ਨਸ਼ਰ ਕੀਤੇ ਜਾਣ ਤੋਂ ਬਾਅਦ ਪ੍ਰਸ਼ਾਸਨ ਨੇ ਵੱਡਾ ਐਕਸ਼ਨ ਕਰਦਿਆਂ ਆੜ੍ਹਤ ਦੀ ਇਸ ਨਾਮਵਰ ਫਰਮ ਸਤਪਾਲ ਭਾਗਮਲ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਠੋਕਿਆ ਹੈ। ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਗੈਰ ਕਾਨੂੰਨੀ ਅਨਾਜ ਮੰਡੀ ਵ- ਵਜੋਂ ਸਰਕਾਰੀ ਬੋਰੀਆਂ ਵਿੱਚ ਭਰ ਕੇ ਰੱਖੀ ਹੋਈ ਕਣਕ ਦੇ ਦੋ ਹਜ਼ਾਰ ਗੱਟਿਆਂ ਨੂੰ ਵਿਭਾਗ ਨੇ ਆਪਣੀ ਹਿਰਾਸਤ ਵਿੱਚ ਲੈ ਕੇ ਉਕਤ ਆੜ੍ਹਤੀਏ ਫਰਮ ਦੀ ਖਰੀਦ ਪ੍ਰਕਿਰਿਆ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਗਈ ਹੈ।
ਭਾਗਮਲ ਸਤਪਾਲ ਗਈ ਥਾਂਦੇ ਵਾਲਾ ਪਿੰਡ ਦੇ ਵਿੱਚ ਕੰਮ ਕਰਦੀ ਆ। ਇਹਨਾਂ ਨੇ ਦੋ ਹਜ਼ਾਰ ਬੋਰੀ ਘਰੇ ਪਈ ਸੀ ਬਿਨਾਂ ਬੋਲੀ ਤੋਂ। ਪਹਿਲਾਂ ਤਾਂ ਇਹਨਾਂ ਨੂੰ ਬਿਨਾਂ ਬੋਲੀ ਤੋਂ ਨੋਟਿਸ ਕੱਢਿਆ, ਦੋ ਹਜ਼ਾਰ ਗੱਟੇ ਦਾ ਬਿਨਾਂ ਬੋਲੀ ਤੋਂ ਨੋਟਿਸ ਕੱਢਤਾ ਵੀ ਇਹਦਾ ਸਪਸ਼ਟੀਕਰਨ ਦਿਓ। ਇਹ ਸੈਕਟਰੀ ਸਾਹਿਬ, ਡੀਐਮਓ ਸਾਹਿਬ, ਉਹਨਾਂ ਨੇ ਜਿਹੜਾ ਪੰਜਾਹ ਹਜ਼ਾਰ ਆਪਣੇ ਪੰਜਾਹ ਹਜ਼ਾਰ ਜੁਰਮਾਨਾ ਪਾਤਾ, ਦੋ ਹਜ਼ਾਰ ਗੱਟੇ ਨੂੰ ਪੰਜਾਹ ਹਜ਼ਾਰ ਜੁਰਮਾਨਾ ਪਾਤਾ। ਉਦੋਂ ਦੀ ਜਿੱਦਣ ਦੀ ਇਹ ਸ਼ਿਕਾਇਤ ਹੋਈ ਹੈ ਜਾਂ ਚੈੱਕ ਹੋਇਆ, ਇਹ ਨਕਲੀ ਆਪਦੀ ਮੰਡੀ ਬਣਾਈ ਬੈਠੇ ਸੀਗੇ, ਉਦੋਂ ਤੋਂ ਹੀ ਇਹਨਾਂ ਦੀ ਪਰਚੇਜ ਬੰਦ ਆ। ਜਿੰਨਾ ਚਿਰ ਹੁਣ ਇਹ ਫਰਮ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਨਹੀਂ ਭਰਦੀ, ਓਨਾ ਚਿਰ ਇਹਨਾਂ ਦੀ ਪਰਚੇਜ ਨਹੀਂ ਲਿਖੀ ਜਾਊਗੀ। ਪਰਚੇਜ ਬੰਦ ਹੋਈ ਨੂੰ ਇਹ ਤਿੰਨ ਤਰੀਕ ਤੋਂ ਬੰਦ ਆ ਜੀ ਪਰਚੇਜ।
ਸਰ, ਬੋਰੀਆਂ ਸਰਕਾਰੀ ਸੀ ਜਾਂ ਪ੍ਰਾਈਵੇਟ?
ਬੋਰੀਆਂ ਸਰਕਾਰੀ ਸੀ ਜੀ, ਕਿਉਂਕਿ ਉਹ ਹੁਕਮ ਹੁੰਦੇ ਆ ਜੀ ਏਜੰਸੀ ਦੇ ਵੀ ਬਾਰਦਾਨਾ ਗੋਡਾਊਨ ਦੇ ਵਿੱਚੋਂ ਚੱਕ ਲਿਆਓ, ਅਤੇ ਕੁਝ ਇਕੱਠਾ ਮਤਲਬ ਕਿ ਉਹ ਦੋ ਹਜ਼ਾਰ ਬੋਰੀ ਦੇ ਹਿਸਾਬ ਨਾਲ ਉਹਨਾਂ ਨੇ ਘਰੇ ਉਤਾਰਤੀ। ਜਿੰਨਾ ਚਿਰ ਇਹ ਫਰਮ ਪੰਜਾਹ ਹਜ਼ਾਰ ਜੁਰਮਾਨਾ ਨਹੀਂ ਭਰਦੀ, ਓਨਾ ਚਿਰ ਇਹਨਾਂ ਦਾ ਇੱਕ ਗੱਟਾ ਵੀ, ਇੱਕ ਦਾਣਾ ਵੀ ਪਰਚੇਜ ਦੇ ਵਿੱਚ ਨਾ ਤਾਂ ਏਜੰਸੀ ਵੱਲੋਂ ਅਤੇ ਨਾ ਹੀ ਮਾਰਕੀਟ ਕਮੇਟੀ ਵੱਲੋਂ ਲਿਖਿਆ ਜਾਵੇਗਾ।